ਦੋਸਤੋ, ਪੰਜਾਬੀ ਦੇ ਵਿੱਚ ਇੱਕ ਮੁਹਾਵਰਾ ਹੈਗਾ ਕਿ ਕਾਹਲੀ ਅੱਗੇ ਟੋਏ। ਮੁਹਾਵਰਾ ਬੜਾ ਸਪਸ਼ਟ ਹੈ ਕਿ ਜਿਹੜਾ ਬੰਦਾ ਜ਼ਿੰਦਗੀ ਦੇ ਵਿੱਚ ਕਿਸੇ ਵੀ ਮਸਲੇ ਦੇ ਉੱਤੇ ਕਾਹਲ ਵਿਖਾਉਂਦਾ, ਕਾਹਲ ਕਰਦਾ ਹੈ, ਉਹ ਜਾ ਕੇ ਟੋਏ ਦੇ ਵਿੱਚ ਡਿੱਗਦਾ ਹੈ ਤੇ ਐਸੇ ਡੂੰਘੇ ਟੋਏ ਦੇ ਵਿੱਚ ਡਿੱਗਦਾ, ਕਈ ਵਾਰੀ ਫਿਰ ਉੱਥੋਂ ਨਿਕਲਦਾ ਨਹੀਂ ਹੈ। ਆਹ ਜੋ ਕੁਛ ਤੁਸੀਂ ਦੇਖ ਰਹੇ ਹੋ ਤਸਵੀਰ ਦੇ ਵਿੱਚ, ਰੇਲਵੇ ਫਾਟਕਾਂ ਦੇ ਉੱਤੇ ਇੰਨੀ ਕਾਹਲ ਮਚਾਉਂਦੇ ਨੇ ਇਹ ਲੋਕ, ਇੱਕ ਦੂਜੇ ਅੱਗੇ ਹਾਰਨ ਮਾਰਦੇ ਆ, ਕਿਵੇਂ ਇੱਕ ਦੂਜੇ ਤੋਂ ਮੂਹਰੇ ਹੋ ਕੇ ਨਿਕਲਣ ਦੀ ਕੋਸ਼ਿਸ਼ ਕਰਦੇ ਆ। ਪਤਾ ਨਹੀਂ ਕਿੱਥੇ ਪਹੁੰਚਣਾ ਅਸੀਂ। ਸਾਰਿਆਂ ਨੂੰ ਪਤਾ ਹੈ ਕਿ ਇੱਕ ਦਿਨ ਅਸੀਂ ਸਾਰਿਆਂ ਨੇ ਸਿਵਿਆਂ ਦੇ ਵਿੱਚ ਪਹੁੰਚਣਾ ਹੈ, ਕਬਰਾਂ ਦੇ ਵਿੱਚ ਜਾਣਾ ਹੈ ਤੇ ਉੱਥੇ ਜਾ ਕੇ ਸ਼ਾਂਤ ਹੋ ਜਾਣਾ ਹੈ। ਮੁੜ ਕੇ ਕਿਸੇ ਨੇ ਕਾਹਲ ਨਹੀਂ ਕਰਨੀ ਹੈਗੀ। ਕਿਉਂ ਨਹੀਂ ਅਸੀਂ ਰਿਲੈਕਸ ਹੋ ਕੇ ਆਰਾਮ ਨਾਲ ਆਪਣੀ ਜ਼ਿੰਦਗੀ ਦਾ ਸਫ਼ਰ ਤੈਅ ਕਰਦੇ ਹੈਗੇ? ਤਾਂ ਇਹ ਉਹ ਲੋਕ ਨੇਗੇ ਜਿਹੜੇ ਇੰਨੇ ਕਾਹਲੇ ਕਿ ਹੁਣ ਫਾਟਕ ਦੇ ਅੱਧ ਵਿਚਾਲੇ ਕਈ ਵਾਰੀ ਜਿਹੜਾ ਮੋਟਰਸਾਈਕਲ ਚਲਾਉਣ ਵਾਲਾ ਹੁੰਦਾ, ਉਹ ਪਾਈਪ ਤੋਂ ਅੱਗੇ ਹੁੰਦਾ, ਜਿਹੜੀ ਉਹ ਰੇਲਵੇ ਵਾਲਿਆਂ ਦੀ ਹੁੰਦੀ ਹੈ ਫਾਟਕ ਦੀ, ਤੇ ਘਰ ਵਾਲੀ ਤੇ ਬੱਚੇ ਪਿੱਛੇ ਰਹਿ ਜਾਂਦੇ ਹੁੰਦੇ ਨੇਗੇ, ਜਿਵੇਂ ਤੁਸੀਂ ਇਸ ਤਸਵੀਰ ਦੇ ਵਿੱਚ ਵੇਖ ਰਹੇ ਹੋ। ਤੇ ਇਹ ਉਹ ਲੋਕ ਨੇਗੇ, ਜੇ ਇਹਨਾਂ ਦੇ ਮੋਟਰਸਾਈਕਲ ਦੇ ਅੱਗੋਂ ਦੀ ਕਿਤੇ ਬਿੱਲੀ ਰਾਹ ਕੱਟ ਜੇ ਨਾ, ਬਿੱਲੀ ਲੰਘ ਜੇ, ਇਹ ਮੋਟਰਸਾਈਕਲ ਉੱਥੇ ਹੀ ਰੋਕ ਲੈਂਦੇ ਨੇ ਵੀ ਬਿੱਲੀ ਨੇ ਰਾਹ ਕੱਟਤਾ ਇਹ, ਕਿਉਂਕਿ ਵਹਿਮਾਂ ਭਰਮਾਂ 'ਚ ਡੁੱਬੇ ਹੋਏ ਲੋਕ ਹੁੰਦੇ ਨੇ ਇਹੋ ਜਿਹੇ। ਪਰ ਇਹਨਾਂ ਦੇ ਅੱਗੋਂ ਦੀ ਜੇ ਰੇਲ ਗੱਡੀ ਲੰਘ ਰਹੀ ਆ, ਉਹਨੂੰ ਵੇਖ ਕੇ ਨਹੀਂ ਰੁਕਦੇ ਹੈਗੇ। ਇਹ ਕਮਾਲ ਦੀ ਗੱਲ ਹੈ। ਤੇ ਪਤਾ ਨਹੀਂ ਕਾਹਲੇ ਲੋਕ ਇੰਨੇ ਕਿੱਥੇ ਇਹ ਪਹੁੰਚਣਾ ਚਾਹੁੰਦੇ ਨੇਗੇ। ਤੋ ਇਸ ਤੋਂ ਸਾਨੂੰ ਇੱਕ ਸਬਕ ਲੈਣਾ ਚਾਹੀਦਾ ਕਿ ਜ਼ਿੰਦਗੀ ਦੇ ਵਿੱਚ ਜਿਹੜੀ ਕਾਹਲ ਹੈ, ਇਹ ਮੁਹਾਵਰਾ ਕਿ ਕਾਹਲੀ ਅੱਗੇ ਟੋਏ, ਤੇ ਦੂਜਾ ਮੁਹਾਵਰਾ ਜਿਹੜਾ ਸਾਡੇ ਚੱਲਦਾ ਹੈਗਾ ਪੰਜਾਬੀ ਦੇ ਵਿੱਚ ਕਿ ਤੱਤਾ ਲੱਕਿਆ। ਤੱਤਾ ਲੱਕਿਆ ਜਿਹੜਾ ਹੁੰਦਾ ਹੈ, ਤੱਤਾ ਖਾਧਾ, ਉਹ ਹਮੇਸ਼ਾ ਤੰਗ ਕਰਦਾ ਹੈ, ਨੁਕਸਾਨ ਕਰਦਾ ਹੈ। ਉਹ ਵੀ ਕਾਹਲ ਨਾਲ ਜੁੜਿਆ ਹੋਇਆ। ਜਦੋਂ ਕਾਹਲੀ ਭੁੱਖ ਲੱਗੀ ਹੁੰਦੀ ਹੈ, ਅਸੀਂ ਕਈ ਵਾਰੀ ਤੱਤਾ ਤੱਤਾ ਮੂਹਰੇ ਕੋਈ ਪਿਆ ਹੋਵੇ, ਤੱਤੀ ਚਾਹ ਹੋਵੇ, ਗਰਮ ਹੋਵੇ, ਕਹਿੰਦੇ ਨੇ ਤੇ ਤੱਤਾ ਲੱਕਿਆ, ਮਤਲਬ ਕੁੱਤੇ ਲੱਕਦੇ ਆ ਗਰਮ ਗਰਮ। ਉਹ ਗਰਮ ਚੀਜ਼ ਕੋਈ ਖਾਧੀ, ਕੋਈ ਪੀਤੀ, ਅੰਦਰ ਜਾ ਕੇ ਉਹ ਵੀ ਨੁਕਸਾਨ ਕਰਦੀ ਹੈ। ਤਾਂ ਕਾਹਲ ਹੈ ਜਿਹੜੀ ਜ਼ਿੰਦਗੀ ਦੀ, ਉਹ ਬੰਦੇ ਨੂੰ ਨਰਕ ਦੇ ਟੋਏ ਦੇ ਵਿੱਚ ਲਿਜਾ ਸੁੱਟਦੀ ਹੈ। ਇਹ ਤੋਂ ਸਾਨੂੰ ਸਾਵਧਾਨ ਰਹਿਣਾ ਚਾਹੀਦਾ ਹੈ। ਰੇਲਵੇ ਫਾਟਕ ਹੋਣ ਜਾਂ ਅਸੀਂ ਕਿਤੇ ਹੋਰ ਸਫ਼ਰ ਕਰਦੇ ਹੋਈਏ, ਇੱਕ ਦੂਜੇ ਨੂੰ ਓਵਰਟੇਕ ਕਰਨਾ ਚਾਹੁੰਦੇ ਹਾਂ, ਛੇਤੀ ਮੰਜ਼ਿਲ 'ਤੇ ਪਹੁੰਚਣਾ ਚਾਹੁੰਦੇ ਹੁੰਦੇ ਹਾਂ। ਇਹ ਛੇਤੀ ਛੇਤੀ, ਇਹ ਜਿਹੜੀ ਜਲਦੀ ਜਲਦੀ ਵਾਲਾ ਮੁਹਾਵਰਾ ਹੈ, ਇਹਨੂੰ ਛੱਡੀਏ ਤਾਂ ਜੋ ਜ਼ਿੰਦਗੀ ਦਾ ਸਫ਼ਰ ਹੈ ਆਨੰਦ ਮਾਣਦੇ ਹੋਏ, ਇੰਜੋਏ ਕਰਦੇ ਹੋਏ ਇਹਨੂੰ ਅਸੀਂ ਤੈਅ ਕਰੀਏ ਤੇ ਕਾਹਲ ਨਾ ਕਰੀਏ। ਕਾਹਲ ਹੈ ਜਿਹੜੀ ਬਹੁਤ ਮਾੜੀ ਹੁੰਦੀ ਹੈਗੀ। ਮੇਰੇ ਸੁਭਾਅ 'ਚ ਵੀ ਇਹ ਹੈਗੀ ਹੈ ਥੋੜ੍ਹੀ ਜਿਹੀ ਗੜਬੜ। ਸੋ ਕਾਹਲ ਸਾਨੂੰ ਛੱਡਣੀ ਚਾਹੀਦੀ ਹੈਗੀ। ਤੇ ਇਹ ਤਸਵੀਰ ਹੈ ਜਿਹੜੀ ਸਾਨੂੰ ਇੱਕ ਸੁਨੇਹਾ ਦੇ ਰਹੀ ਹੈ ਆਪਣੇ ਆਪ ਦੇ ਵਿੱਚ। ਇਸ ਤਸਵੀਰ ਨੂੰ ਤੁਸੀਂ ਆਪਣੇ ਮਨਾਂ 'ਚ ਵਸਾਇਓ, ਕਿਤੇ ਅਜਿਹਾ ਨਾ ਹੋਵੇ ਅਸੀਂ ਕਾਹਲ ਕਰਦੇ ਕਰਦੇ ਆਪਣੇ ਜ਼ਿੰਦਗੀ ਤੋਂ ਕਿਤੇ ਹੱਥ ਧੋ ਬੈਠੀਏ। ਇਹ ਕਾਹਲ ਦੇ ਵਿੱਚ ਕਈਆਂ ਨੇ ਇਸ ਤਰ੍ਹਾਂ ਕੰਮ ਕੀਤੇ ਹੈਗੇ। ਸੋ ਜੇ ਇਹ ਗੱਲ ਚੰਗੀ ਲੱਗੀ, ਇਹਨੂੰ ਲੋਕਾਂ ਦੇ ਵਿੱਚ ਵੰਡੋ ਯਾਰ, ਵੀ ਆਰਾਮ ਨਾਲ ਚੱਲਣ ਸਾਰੇ ਸੜਕਾਂ ਦੇ ਉੱਤੇ, ਜਿੱਥੇ ਵੀ ਚੱਲਣਾ ਹੈਗਾ, ਰਾਹਾਂ ਦੇ ਉੱਤੇ, ਸੜਕਾਂ ਦੇ ਉੱਤੇ ਗੱਡੀ ਚਲਾਉਂਦੇ ਆ, ਡਰਾਈਵਿੰਗ ਕਰਦੇ ਆ, ਕੁਛ ਵੀ ਹੈ, ਆਰਾਮ ਨਾਲ ਚੱਲੋ, ਸਹਿਜ ਨਾਲ ਚੱਲੋ। ਜਿੱਥੇ ਇੱਕ ਦਿਨ ਪਹੁੰਚਣਾ ਆਪਾਂ ਨੇ, ਸਾਰਿਆਂ ਨੇ ਪਹੁੰਚ ਹੀ ਜਾਣਾ। ਸੋ ਸ਼ੁਕਰੀਆ।